ਜੇ ਇੱਕ ਪੈਸਾ ਬੋਲਦਾ ਹੁੰਦਾ ਤਾਂ ਉਹ ਕੀ ਬੋਲਦਾ? ਜੇ ਬੋਲਦਾ ਤਾਂ ਕਈ ਲੋਕਾਂ ਦੀ ਸੱਚਾਈਆਂ ਸਾਹਮਣੇ ਆਉਣੀਆਂ ਸੀ। ਸੋ ਹਾਲ ਹੀ ਦੇ ਵਿੱਚ ਪੰਜਾਬੀ ਇੰਡਸਟਰੀ ਇੱਕ ਅਜਿਹੀ ਫਿਲਮ ਲੈ ਕੇ ਆਉਣ ਵਾਲੀ ਹੈ, ਜਿਸ ਵਿੱਚ ਕਹਾਣੀ ਦੇ ਕਿਰਦਾਰ ਤੁਹਾਨੂੰ ਇਹ ਦਿਖਾਣਗੇ ਕਿ ਕਿਵੇਂ ਇੱਕ ਪੈਸੇ ਕਰਕੇ ਉਹ ਕਿਹੜੀਆਂ ਮੁਸ਼ਕਲਾਂ ਦੇ ਵਿੱਚ ਫਸ ਜਾਂਦੇ ਨੇ ਅਤੇ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਕਿਵੇਂ ਬਾਹਰ ਆਉਂਦੇ ਨੇ। ਇਹ ਸਭ ਤੁਹਾਨੂੰ ਜੇ ਪੈਸਾ ਬੋਲਦਾ ਹੁੰਦਾ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗਾ। ਦੱਸਦੇ ਕਿ ਹਾਲ ਹੀ ਦੇ ਵਿੱਚ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ ਅਤੇ ਇਸ ਟ੍ਰੇਲਰ ਦੇ ਵਿੱਚ ਕੀ ਕੁਝ ਨਵਾਂ ਤੇ ਵੱਖਰਾ ਹੋਣ ਵਾਲਾ ਹੈ, ਆਓ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ।
ਇੱਕ ਨਵੀਂ ਸੋਚ ਨਾਲ ਪੰਜਾਬੀ ਫਿਲਮਾਂ ਦਾ ਨਵਾਂ ਸਫ਼ਰ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਤੁਹਾਨੂੰ ਹਰ ਮੋੜ ਤੇ ਅਜਿਹੇ ਕਿੱਸੇ, ਕਹਾਣੀ ਦੇਖਣ ਨੂੰ ਤੇ ਸੁਣਨ ਨੂੰ ਮਿਲਣ ਵਾਲੇ ਨੇ ਜੋ ਕਿ ਤੁਹਾਨੂੰ ਹਸਾਉਣਗੇ ਵੀ ਤੇ ਰਵਾਉਣਗੇ ਵੀ, ਐਕਸ਼ਨ ਨਾਲ ਭਰਪੂਰ ਵੀ ਹੋਣਗੇ ਤੇ ਦੁਨੀਆ ਦੀ ਸੱਚਾਈ ਨਾਲ ਰੂਬਰੂ ਵੀ ਕਰਵਾਉਣਗੇ ਤੇ ਇੱਕ ਨਵੀਂ ਸੀਖ ਵੀ ਦੇਣਗੇ। ਸੋ ਉਹਨਾਂ ਹੀ ਕਹਾਣੀਆਂ ਦੇ ਵਿੱਚ ਇੱਕ ਨਵੀਂ ਕਹਾਣੀ ਜਲਦ ਹੀ ਤੁਹਾਡੇ ਸਾਹਮਣੇ ਆਉਣ ਵਾਲੀ ਹੈ, ਜਿਸ ਦਾ ਨਾਂ ਹੈ ਜੇ ਪੈਸਾ ਬੋਲਦਾ ਹੁੰਦਾ। ਫਿਲਮ ਦਾ ਟ੍ਰੇਲਰ ਹਾਲ ਹੀ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈ ਤੇ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਇਹ ਫਿਲਮ। ਫਿਲਮ ਦੇ ਵਿੱਚ ਮੁੱਖ ਕਿਰਦਾਰ ਵਜੋਂ Hardeep Grewal, Ihana Dhillon ਤੇ ਰਾਜ ਧਾਲੀਵਾਲ ਨਜ਼ਰ ਆਉਣਗੇ। ਦੱਸ ਦਈਏ ਕਿ ਇਹ ਫਿਲਮ ਮੀਆਂ ਬੀਬੀ ਤੇ ਆਧਾਰਿਤ ਹੈ, ਜੋ ਕਿ ਮਿਡਲ ਕਲਾਸ ਪਰਿਵਾਰ ਤੋਂ ਬਿਲੋਂਗ ਕਰਦੇ ਹਨ। ਫਿਲਮ ਦੇ ਵਿੱਚ Hardeep Grewal ਵੱਲੋਂ ਬੱਸ ਡਰਾਈਵਰ ਦਾ ਰੋਲ ਵੀ ਨਿਭਾਇਆ ਜਾਂਦਾ ਹੈ, ਜਿਸ ਦਾ ਵਿਆਹ ਇੱਕ ਕੁੜੀ ਦੇ ਨਾਲ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ ਕਾਫੀ ਹਸੀਨ ਚੱਲਦੀ ਹੈ, ਪਰ ਮੋੜ ਤਾਂ ਉਦੋਂ ਆਉਂਦਾ ਹੈ ਜਦੋਂ ਉਹਨਾਂ ਦੇ ਹੱਥ ਲੱਖਾਂ ਰੁਪਏ ਨਾਲ ਭਰਿਆ ਬੈਗ ਲੱਗਦਾ ਹੈ ਤੇ ਉਹ ਸੋਚਾਂ 'ਚ ਪੈ ਜਾਂਦੇ ਨੇ ਕਿ ਇਹ ਪੈਸੇ ਆਏ ਕਿੱਥੋਂ? ਕਿ ਕਿਸੇ ਨੇ ਆਪਣੀ ਧੀ ਦੇ ਵਿਆਹ ਲਈ ਤਾਂ ਨਹੀਂ ਜੋੜੇ? ਕਿ ਇਹ ਵੀ ਹੋ ਸਕਦਾ ਹੈ ਕਿ ਕਿਸੇ ਨੇ ਆਪਣੀ ਬਿਮਾਰ ਮਾਂ ਦੇ ਇਲਾਜ ਲਈ ਤਾਂ ਨਹੀਂ ਜੋੜੇ? ਕਦੀ ਉਹ ਇਹ ਸੋਚਦੇ ਨੇ ਕਿ ਆਪਾਂ ਇਹ ਪੈਸੇ ਮੋੜ ਦਿੰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਪੈਸੇ ਹੈ ਕਿਸ ਦੇ। ਉਹ ਉਹਨਾਂ ਪੈਸਿਆਂ ਤੋਂ ਘਰ ਦਾ ਸਮਾਨ ਖਰੀਦ ਲੈਂਦੇ ਆ, ਪਰ ਜਿਸ ਦੇ ਪੈਸੇ ਹੁੰਦੇ ਨੇ ਉਹ ਕਿਵੇਂ ਸਾਹਮਣੇ ਆਉਂਦਾ ਹੈ ਤੇ ਕਿਵੇਂ ਉਹਨਾਂ ਤੋਂ ਪੈਸੇ ਮੰਗਦਾ ਹੈ ਜੋ ਕਿ ਉਹ ਖਰਚ ਬੈਠੇ ਨੇ। ਇਹ ਤਾਂ ਤੁਹਾਨੂੰ ਹੁਣ ਫਿਲਮ ਦੇਖ ਕੇ ਹੀ ਪਤਾ ਲੱਗੇਗਾ ਕਿ ਉਹਨਾਂ ਨੂੰ ਬਾਅਦ ਵਿੱਚ ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਸੋ ਭੁੱਲਣਾ ਨਹੀਂ ਤੁਹਾਨੂੰ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਫਿਲਮ ਦੇ ਵਿੱਚ ਕੀ ਕੁਝ ਵੱਖਰਾ ਤੇ ਨਵਾਂ ਦੇਖਣ ਨੂੰ ਮਿਲੇਗਾ। ਇਹ ਤੁਸੀਂ ਹੁਣ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਹੀ ਦੇਖ ਕੇ ਆਓ।
ਜੇ ਇੱਕ ਪੈਸਾ ਬੋਲਦਾ ਹੁੰਦਾ ਤਾਂ ਉਹ ਕੀ ਬੋਲਦਾ? ਜੇ ਬੋਲਦਾ ਤਾਂ ਕਈ ਲੋਕਾਂ ਦੀ ਸੱਚਾਈਆਂ ਸਾਹਮਣੇ ਆਉਣੀਆਂ ਸੀ। ਸੋ ਹਾਲ ਹੀ ਦੇ ਵਿੱਚ ਪੰਜਾਬੀ ਇੰਡਸਟਰੀ ਇੱਕ ਅਜਿਹੀ ਫਿਲਮ ਲੈ ਕੇ ਆਉਣ ਵਾਲੀ ਹੈ, ਜਿਸ ਵਿੱਚ ਕਹਾਣੀ ਦੇ ਕਿਰਦਾਰ ਤੁਹਾਨੂੰ ਇਹ ਦਿਖਾਣਗੇ ਕਿ ਕਿਵੇਂ ਇੱਕ ਪੈਸੇ ਕਰਕੇ ਉਹ ਕਿਹੜੀਆਂ ਮੁਸ਼ਕਲਾਂ ਦੇ ਵਿੱਚ ਫਸ ਜਾਂਦੇ ਨੇ ਅਤੇ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਕਿਵੇਂ ਬਾਹਰ ਆਉਂਦੇ ਨੇ। ਇਹ ਸਭ ਤੁਹਾਨੂੰ ਜੇ ਪੈਸਾ ਬੋਲਦਾ ਹੁੰਦਾ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗਾ। ਦੱਸਦੇ ਕਿ ਹਾਲ ਹੀ ਦੇ ਵਿੱਚ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ ਅਤੇ ਇਸ ਟ੍ਰੇਲਰ ਦੇ ਵਿੱਚ ਕੀ ਕੁਝ ਨਵਾਂ ਤੇ ਵੱਖਰਾ ਹੋਣ ਵਾਲਾ ਹੈ, ਆਓ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ।
ਇੱਕ ਨਵੀਂ ਸੋਚ ਨਾਲ ਪੰਜਾਬੀ ਫਿਲਮਾਂ ਦਾ ਨਵਾਂ ਸਫ਼ਰ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਤੁਹਾਨੂੰ ਹਰ ਮੋੜ ਤੇ ਅਜਿਹੇ ਕਿੱਸੇ ਕਹਾਣੀ ਦੇਖਣ ਨੂੰ ਤੇ ਸੁਣਨ ਨੂੰ ਮਿਲਣ ਵਾਲੇ ਨੇ ਜੋ ਕਿ ਤੁਹਾਨੂੰ ਹਸਾਉਣਗੇ ਵੀ ਤੇ ਰਵਾਉਣਗੇ ਵੀ, ਐਕਸ਼ਨ ਨਾਲ ਭਰਪੂਰ ਵੀ ਹੋਣਗੇ ਤੇ ਦੁਨੀਆ ਦੀ ਸੱਚਾਈ ਨਾਲ ਰੂਬਰੂ ਵੀ ਕਰਵਾਉਣਗੇ ਤੇ ਇੱਕ ਨਵੀਂ ਸੀਖ ਵੀ ਦੇਣਗੇ। ਸੋ ਉਹਨਾਂ ਹੀ ਕਹਾਣੀਆਂ ਦੇ ਵਿੱਚ ਇੱਕ ਨਵੀਂ ਕਹਾਣੀ ਜਲਦ ਹੀ ਤੁਹਾਡੇ ਸਾਹਮਣੇ ਆਉਣ ਵਾਲੀ ਹੈ, ਜਿਸ ਦਾ ਨਾਂ ਹੈ ਜੇ ਪੈਸਾ ਬੋਲਦਾ ਹੁੰਦਾ। ਫਿਲਮ ਦਾ ਟ੍ਰੇਲਰ ਹਾਲ ਹੀ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈ ਤੇ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਇਹ ਫਿਲਮ। ਫਿਲਮ ਦੇ ਵਿੱਚ ਮੁੱਖ ਕਿਰਦਾਰ ਵਜੋਂ Hardeep Grewal, Ihana Dhillon ਤੇ ਰਾਜ ਧਾਲੀਵਾਲ ਨਜ਼ਰ ਆਉਣਗੇ। ਦੱਸ ਦਈਏ ਕਿ ਇਹ ਫਿਲਮ ਮੀਆਂ ਬੀਬੀ ਤੇ ਆਧਾਰਿਤ ਹੈ, ਜੋ ਕਿ ਮਿਡਲ ਕਲਾਸ ਪਰਿਵਾਰ ਤੋਂ ਬਿਲੋਂਗ ਕਰਦੇ ਹਨ। ਫਿਲਮ ਦੇ ਵਿੱਚ Hardeep Grewal ਵੱਲੋਂ ਬੱਸ ਡਰਾਈਵਰ ਦਾ ਰੋਲ ਵੀ ਨਿਭਾਇਆ ਜਾਂਦਾ ਹੈ, ਜਿਸ ਦਾ ਵਿਆਹ ਇੱਕ ਕੁੜੀ ਦੇ ਨਾਲ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ ਕਾਫੀ ਹਸੀਨ ਚੱਲਦੀ ਹੈ, ਪਰ ਮੋੜ ਤਾਂ ਉਦੋਂ ਆਉਂਦਾ ਹੈ ਜਦੋਂ ਉਹਨਾਂ ਦੇ ਹੱਥ ਲੱਖਾਂ ਰੁਪਏ ਨਾਲ ਭਰਿਆ ਬੈਗ ਲੱਗਦਾ ਹੈ ਤੇ ਉਹ ਸੋਚਾਂ 'ਚ ਪੈ ਜਾਂਦੇ ਨੇ ਕਿ ਇਹ ਪੈਸੇ ਆਏ ਕਿੱਥੋਂ? ਕਿ ਕਿਸੇ ਨੇ ਆਪਣੀ ਧੀ ਦੇ ਵਿਆਹ ਲਈ ਤਾਂ ਨਹੀਂ ਜੋੜੇ? ਕਿ ਇਹ ਵੀ ਹੋ ਸਕਦਾ ਹੈ ਕਿ ਕਿਸੇ ਨੇ ਆਪਣੀ ਬਿਮਾਰ ਮਾਂ ਦੇ ਇਲਾਜ ਲਈ ਤਾਂ ਨਹੀਂ ਜੋੜੇ? ਕਦੀ ਉਹ ਇਹ ਸੋਚਦੇ ਨੇ ਕਿ ਆਪਾਂ ਇਹ ਪੈਸੇ ਮੋੜ ਦਿੰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਪੈਸੇ ਹੈ ਕਿਸ ਦੇ। ਉਹ ਉਹਨਾਂ ਪੈਸਿਆਂ ਤੋਂ ਘਰ ਦਾ ਸਮਾਨ ਖਰੀਦ ਲੈਂਦੇ ਆ, ਪਰ ਜਿਸ ਦੇ ਪੈਸੇ ਹੁੰਦੇ ਨੇ ਉਹ ਕਿਵੇਂ ਸਾਹਮਣੇ ਆਉਂਦਾ ਹੈ ਤੇ ਕਿਵੇਂ ਉਹਨਾਂ ਤੋਂ ਪੈਸੇ ਮੰਗਦਾ ਹੈ ਜੋ ਕਿ ਉਹ ਖਰਚ ਬੈਠੇ ਨੇ। ਇਹ ਤਾਂ ਤੁਹਾਨੂੰ ਹੁਣ ਫਿਲਮ ਦੇਖ ਕੇ ਹੀ ਪਤਾ ਲੱਗੇਗਾ ਕਿ ਉਹਨਾਂ ਨੂੰ ਬਾਅਦ ਵਿੱਚ ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਸੋ ਭੁੱਲਣਾ ਨਹੀਂ ਤੁਹਾਨੂੰ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਫਿਲਮ ਦੇ ਵਿੱਚ ਕੀ ਕੁਝ ਵੱਖਰਾ ਤੇ ਨਵਾਂ ਦੇਖਣ ਨੂੰ ਮਿਲੇਗਾ, ਇਹ ਤੁਸੀਂ ਹੁਣ 23 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਹੀ ਦੇਖ ਕੇ ਆਓ।